ਜਿਹੜੀ ਮਾਂ ਦਾ ਦੁੱਧ ਆ ਦੋਸਤੋ 19 ਲੀਟਰ ਆ ਜਿਹੜਾ ਉਹ ਪਲੱਸ ਰਿਹਾ ਦੋਸਤੋ, 19 ਲੀਟਰ ਪਲੱਸ ਆ, ਸਰਕਾਰੀ ਜਿਹੜੀ ਉਹ ਚਵਾਈ ਹੋਈ ਹੋਈ ਹੈ ਜ਼ਿਲ੍ਹਾ ਸੰਗਰੂਰ ਦੇ ਵਿੱਚ ਦੋਸਤੋ। ਇਹ ਝੋਟੇ ਦੀ ਤੁਹਾਨੂੰ ਖਾਸੀਅਤ ਦੱਸਾਂਗੇ ਦੋਸਤੋ, ਇਹ ਜਿਹੜਾ ਹੈਗਾ ਜੇ ਤੁਹਾਡੀਆਂ ਮੱਝਾਂ ਰਹਿੰਦੀਆਂ ਨਹੀਂ ਹੈਗੀਆਂ ਉਹਨਾਂ ਵਾਸਤੇ ਵਰਦਾਨ ਆ ਦੋਸਤੋ। ਇਹਦੇ ਬਾਪ ਦਾ ਵੀ ਇਹੀ ਰਿਕਾਰਡ ਰਿਹਾ ਹੈਗਾ ਤੇ ਇਹਦੇ ਦਾਦੇ ਦਾ ਵੀ ਇਹੀ ਰਿਕਾਰਡ ਦੋਸਤੋ। ਇਹ ਸੁਲਤਾਨ ਬੁੱਢੇ ਖੇੜੇ ਵਾਲੇ ਦਾ ਜਿਹੜਾ ਇਹ ਪੋਤਾ ਦੋਸਤੋ, ਤੇ ਸੰਗਤਪੁਰੇ ਵਾਲਾ ਜਿਹੜਾ ਸੁਲਤਾਨ ਆ ਉਹ ਇਹਦਾ ਬਾਪ। ਕਿਸਾਨ ਭਰਾਵੋ, ਅੱਜ ਜੀ ਵੀਡੀਓ ਬਣਾ ਰਹੇ ਆ ਕਿਉਂਕਿ ਜਿਹੜੀਆਂ ਮੱਝਾਂ ਤੁਹਾਡੀਆਂ ਰਿਪੀਟਰ ਹੋ ਜਾਂਦੀਆਂ ਨੇ, ਜਮੀ ਨਹੀਂ ਰਹਿੰਦੀਆਂ ਹੈਗੀਆਂ, ਤੁਸੀਂ ਨੇ ਝੋਟਿਆਂ ਤੋਂ ਜ਼ੋਰ ਲਾ ਲਿਆ ਤੇ ਦੋਸਤੋ ਟੀਕੇ ਭਰਾ ਭਰਾ ਜ਼ੋਰ ਲਾ ਲਿਆ। ਦੋਸਤੋ ਅੱਜ ਇੱਕ ਤੁਹਾਨੂੰ ਝੋਟਾ ਦਿਖਾ ਰਿਹਾ, ਦੇਖ ਸਕਦੇ ਹੋ ਦੋਸਤੋ, ਪਿੰਡ ਗੰਡੂਆਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਦੋਸਤੋ। ਇਹ ਝੋਟੇ ਦੀ ਤੁਹਾਨੂੰ ਖਾਸੀਅਤ ਦੱਸਾਂਗੇ ਦੋਸਤੋ, ਇਹ ਜਿਹੜਾ ਹੈਗਾ ਜੇ ਤੁਹਾਡੀਆਂ ਮੱਝਾਂ ਰਹਿੰਦੀਆਂ ਨਹੀਂ ਹੈਗੀਆਂ ਉਹਨਾਂ ਵਾਸਤੇ ਵਰਦਾਨ ਆ ਦੋਸਤੋ। ਇਹਦੇ ਬਾਪ ਦਾ ਵੀ ਇਹੀ ਰਿਕਾਰਡ ਰਿਹਾ ਹੈਗਾ ਤੇ ਇਹਦੇ ਦਾਦੇ ਦਾ ਵੀ ਇਹੀ ਰਿਕਾਰਡ ਰਿਹਾ ਦੋਸਤੋ। ਇਹ ਝੋਟਾ ਹੈ ਕਿਹੜੇ ਮਤਲਬ ਕਿ ਨਸਲ ਦੇ ਵਿੱਚੋਂ ਆਉਂਦਾ ਗਾ ਦੋਸਤੋ? ਇਹ ਸੁਲਤਾਨ ਬੁੱਢੇ ਖੇੜੇ ਵਾਲੇ ਦਾ ਜਿਹੜਾ ਇਹ ਪੋਤਾ ਦੋਸਤੋ, ਤੇ ਸੰਗਤਪੁਰੇ ਵਾਲਾ ਜਿਹੜਾ ਸੁਲਤਾਨ ਆ ਉਹ ਇਹਦਾ ਬਾਪ ਰਿਹਾ ਹੈਗਾ ਦੋਸਤੋ। ਤੇ ਗੱਲਬਾਤ ਕਰੀਏ ਦੋਸਤੋ, ਹੁਣ ਜੇ ਆਪਾਂ ਕਰੀਏ ਸੁਲਤਾਨ ਸੰਗਤਪੁਰੇ ਵਾਲੇ ਦੀ ਗੱਲਬਾਤ ਆ, ਉਹਦੀ ਜਿਹੜੀ ਮਾਂ ਦਾ ਦੁੱਧ ਆ ਦੋਸਤੋ 19 ਲੀਟਰ ਆ ਜਿਹੜਾ ਉਹ ਪਲੱਸ ਰਿਹਾ ਦੋਸਤੋ, 19 ਲੀਟਰ ਪਲੱਸ ਆ, ਸਰਕਾਰੀ ਜਿਹੜੀ ਉਹ ਚਵਾਈ ਹੋਈ ਹੋਈ ਹੈ। ਬਾਈ ਹੋਰਾਂ ਕੋਲੇ ਸਾਰੇ ਕਾਗਜ਼ ਪੱਤਰ ਹੈਗੇ ਆ, ਜੇ ਤੁਸੀਂ ਨੇ ਚੈੱਕ ਕਰਨਾ ਦੋਸਤੋ। ਜੇ ਤੁਸੀਂ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਇਹ ਮਤਲਬ ਕਿ ਸੋਹਣਾ ਰਿਜ਼ਲਟ ਦਊਗਾ ਬਰੀਡ ਦੇ ਉੱਤੇ ਵੀ, ਕਿਉਂਕਿ ਦੋਸਤੋ ਇਹਦੇ ਵੀ ਜਾਨਵਰ ਆ ਜਿਹੜੇ ਉਹ ਬਹੁਤ ਸੋਹਣੀਆਂ ਕੱਟੀਆਂ ਤੇ ਕੱਟੇ ਆ ਰਹੇ ਨੇ ਦੋਸਤੋ। ਵੀਡੀਓ ਤੁਹਾਨੂੰ ਨਾਲ ਮੈਂਸ਼ਨ ਕਰ ਦਾਂਗੇ ਦੋਸਤੋ। ਬਹੁਤ ਹੈਵੀ ਜੇ ਕਹਿ ਨਾ ਕੱਟੇ ਬਹੁਤ ਹੈਵੀ ਆ ਰਹੇ ਨੇ, ਕੱਟੀਆਂ ਵੀ ਬਹੁਤ ਹੈਵੀ ਆ ਰਹੀਆਂ ਨੇ। ਤੇ ਦੋਸਤੋ ਜਿਹੜਾ ਇਹਦਾ ਮੇਨ ਖਾਸੀਅਤ ਜਿਹੜੀ ਮੈਨੂੰ ਇਹਦੇ ਵਿੱਚ ਲੱਗੀ, ਮੇਨ ਖਾਸੀਅਤ ਆ, ਮੰਨ ਲਓ ਤੁਹਾਡੀ ਮੱਝ ਰਿਪੀਟ ਹੁੰਦੀ ਆ, ਬਹੁਤ ਵਾਰ ਰਿਪੀਟ ਹੋ ਜਾਂਦੀ ਹੈ ਨਾ, ਤੁਸੀਂ ਝੋਟੇ ਲਵੇ ਲੈ ਲੈਂਦੇ ਹੋ, ਝੋਟਾ ਲਾ ਦਿੰਦਾ, ਫੇਰ ਨਹੀਂ ਰਹਿੰਦੀ, ਤੁਸੀਂ ਟੀਕਾ ਭਰਾ ਦਿੰਦੇ ਹੋਗੇ, ਫੇਰ ਨਹੀਂ ਰਹਿੰਦੀ ਦੋਸਤੋ। ਇਹਦੀ ਖਾਸੀਅਤ ਇਹ ਆ, ਜੇ ਤੁਸੀਂ ਨੇ ਇਹ ਅੰਦਰ ਮੈਂਸ ਦੇ ਕੋਈ ਨੁਕਸ ਪੈ ਜਾਂਦਾ, ਇਹਦੇ ਬਾਪ ਦੇ ਵਿੱਚ ਵੀ ਇਹ ਗੁਣ ਸੀਗਾ ਦੋਸਤੋ, ਬਾਪ ਦਾ ਗੁਣ ਇਹਦੇ ਵਿੱਚ ਆ ਗਿਆ। ਜੇ ਤੁਸੀਂ ਕੋਈ ਮੱਝ ਲੈ ਕੇ ਆਉਣੀ ਹੋਗੇ ਵੀ ਉਹਦੇ ਅੰਦਰ ਨੁਕਸ ਆ ਗਿਆ ਕੁਛ ਨਾ ਕੁਛ ਕਿਸੇ ਕਾਰਨ ਕਰਕੇ, ਤਾਂ ਇਹ ਝੋਟਾ ਉਹਨੂੰ ਕ੍ਰੋਸ ਹੀ ਨਹੀਂ ਕਰਦਾ ਹੈਗਾ। ਤੇ ਦੋਸਤੋ ਵੀਡੀਓ ਦੇ ਵਿੱਚ ਮੈਸੇਜ ਆਪਣਾ ਇਹ ਹੈਗਾ, ਕਿਉਂਕਿ ਬਾਈ ਬਹੁਤ ਬਾਈ ਆਉਂਦੇ ਆ ਪਿੰਡ ਗੰਡੂਆਂ ਜ਼ਿਲ੍ਹਾ ਸੰਗਰੂਰ ਦੇ ਵਿੱਚ, ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ ਤੇ ਇਹ ਨੰਬਰ ਤੇ ਸੰਪਰਕ ਕਰਕੇ ਗੱਲਬਾਤ ਕਰਕੇ ਫੇਰ ਤੁਰਿਆ ਕਰੋ, ਕਿਉਂਕਿ ਦੋਸਤੋ ਆਪਣੇ ਲਵੇ 20 ਕਿਲੋਮੀਟਰ 30 ਕਿਲੋਮੀਟਰ ਤੋਂ ਆਉਂਦੇ ਆਗੇ। ਤੇ ਹੁਣ ਗੱਲ ਕਰੀਏ ਦੋਸਤੋ ਮੱਝ ਦੇ ਆਪਾਂ ਅੰਦਰ ਕੋਈ ਇਨਫੈਕਸ਼ਨ ਹੋ ਜਾਂਦੀ ਆ, ਬਹੁਤ ਸੌ ਤਰ੍ਹਾਂ ਦੀ ਗੱਲਬਾਤ ਹੋ ਜਾਂਦੀ ਆ, ਮੰਨ ਲਓ ਜੇਰ ਰਹਿ ਜਾਂਦੀ ਆ ਜਾਂ ਉਹੀ ਇਨਫੈਕਸ਼ਨ ਵੀ ਹੋ ਜਾਂਦੀ ਆ ਮੱਝ ਦੇ। ਤੇ ਦੋਸਤੋ ਜੇ ਤੁਸੀਂ ਨੇ ਦਵਾਈ ਧਰਾ ਦਿੱਤੀ ਹੈਗੀ ਤਾਂ ਇੱਕ ਹੀਟ ਟਾਲ ਦਿਓ, ਅਗਲੀ ਹੀਟ ਤੁਸੀਂ ਮੱਝ ਨੂੰ ਲੈ ਕੇ ਆਓ ਤੇ ਦੋਸਤੋ ਫੇਰ ਹੀ ਇਹਨੇ ਲਾਉਣੀ ਹੈ। ਜੇ ਇਨਫੈਕਸ਼ਨ, ਸਭ ਤੋਂ ਵੱਡੀ ਗੱਲ ਇਹ ਆ, ਜੇ ਤੁਸੀਂ ਮੱਝ ਦੇ ਅੰਦਰ ਇਨਫੈਕਸ਼ਨ ਨਹੀਂ ਹੈਗੀ ਫੇਰ ਵੀ ਕਈ ਵਾਰ ਉਹ ਰਿਪੀਟ ਹੋ ਜਾਂਦੀ ਆ। ਆਪਣੇ ਕੋਲੇ ਦੋਸਤੋ ਇਹ ਝੋਟਾ ਜਿਹੜਾ ਆਇਆ ਗਾ ਘੱਟ ਤੋਂ ਘੱਟ 2 ਤੋਂ 3 ਮਹੀਨੇ ਹੋ ਗਏ ਹਨਾ, 2 ਤੋਂ 3 ਮਹੀਨੇ ਹੋਏ ਨੇ ਦੋਸਤੋ। ਤੇ ਇਹਦੀ ਰਿਕਾਰਡ ਦੀ ਗੱਲ ਕਰੀਏ ਦੋਸਤੋ ਆਪਾਂ, ਇਹਦੇ 35 ਮੱਝਾਂ ਜਿਹੜੀਆਂ ਉਹ ਕ੍ਰਾਸ ਕਰ ਦਿੱਤੀਆਂ ਨੇ ਉਰੇ ਆ ਕੇ। 35 ਦੇ ਵਿੱਚੋਂ ਦੋਸਤੋ ਮੰਨ ਲਓ 35 ਦੇ ਵਿੱਚੋਂ 34 ਦਾ ਰਿਜ਼ਲਟ ਆਉਣਾ, ਕਿਉਂਕਿ ਦੱਸ ਅਸੀਂ ਤੁਹਾਨੂੰ ਇੱਕ ਵੀ ਨਹੀਂ ਸਕਦੇ ਸੀਗੇ, ਪਰ ਦੋਸਤੋ ਸੱਚਾਈ ਦੀ ਗੱਲ ਆ, ਆਪਾਂ ਨੇ ਸੱਚ ਆ ਜਿਹੜੀ ਉਹ ਦੱਸੀ ਹੈ, ਬਾਕੀ ਤੁਸੀਂ ਪਤਾ ਵੀ ਕਰ ਸਕਦੇ ਹੋ। ਤੇ ਦੋਸਤੋ ਗੱਲ ਕਰੀਏ ਇਹਦੀ ਫੀਸ ਦੀ, ਦੋਸਤੋ ਫੀਸ ਆਪਾਂ ਨੇ ਨੋਰਮਲ ਫੀਸ ਰੱਖੀ ਹੋਈ ਹੈ ਇਹਦੀ, ਜ਼ਿਆਦਾ ਫੀਸ ਨਹੀਂ ਰੱਖੀ ਹੋਈ, ਕਿਉਂਕਿ ਅੱਜ ਕੱਲ੍ਹ ਕੀ ਹੈਗਾ, ਅੱਜ ਕੱਲ੍ਹ ਬਹੁਤ ਜ਼ਿਆਦਾ ਫੀਸ ਆ ਗਈ। ਜਿਹੜਾ ਆਮ ਜ਼ਿਮੀਂਦਾਰ ਆ, ਜਿਹਦੇ ਘਰੇ ਇੱਕ ਜਾਂ ਦੋ ਮੱਝਾਂ ਨੇ, ਉਹ ਵੀ ਕਹਿੰਦਾ ਯਾਰ ਮੈਂ ਸੋਹਣੀ ਬਰੀਡ ਤਿਆਰ ਕਰਾਂ ਵੀ ਮੇਰੇ ਏਰੀਏ ਦੇ ਵਿੱਚ, ਕਿਉਂਕਿ ਦੋਸਤੋ ਸਾਡਾ ਏਰੀਆ ਜ਼ਿਲ੍ਹਾ ਸੰਗਰੂਰ, ਸੁਨਾਮ ਤੇ ਲਹਿਰਾ ਗਾਗੇ ਦੇ ਵਿਚਕਾਰ, ਜਿਹੜਾ ਸੁਨਾਮ ਤੇ ਲਹਿਰੇ ਗਾਗੇ ਦੇ ਵਿਚਕਾਰ ਸਾਡਾ ਪਿੰਡ ਗੰਡੂਆ ਪੈ ਜਾਂਦਾ, ਇੱਧਰੋਂ ਚੀਮਾ ਪੈ ਜਾਂਦਾ। ਦੋਸਤੋ ਇੱਥੇ ਜਿਹੜੇ ਝੋਟਿਆਂ ਦੀ ਗਿਣਤੀ ਬਹੁਤ ਘੱਟ ਰਹਿ ਗਈ ਹੈਗੀ, ਤਾਂ ਕਰਕੇ ਇਹ ਬਾਈ ਹੋਰੀ ਝੋਟਾ ਲੈ ਕੇ ਆਏ ਨੇਗੇ ਵੀ ਆਪਣੇ ਏਰੀਏ ਦੇ ਵਿੱਚ ਵੀ ਬਰੀਡ ਸੋਹਣੀ ਪੈਦਾ ਹੋ ਸਕੇ। ਇਹਦੀ ਫੀਸ ਦੀ ਗੱਲ ਕਰੀਏ ਦੋਸਤੋ, 1000 ਰੁਪਈਏ ਦੀ ਫੀਸ ਰੱਖੀ ਹੋਈ ਹੈਗੀ ਦੋਸਤੋ। ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਬਾਈਆਂ ਨੇ ਇਹਨਾਂ ਤੋਂ ਮੱਝਾਂ ਕ੍ਰੋਸ ਕਰਾਈਆਂ ਨੇ, ਉਹਨਾਂ ਦੀ ਵੀ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਦੋਸਤੋ। ਜੇ ਤੁਸੀਂ ਆਪਦੀ ਮੱਝ ਨੂੰ ਲੈ ਕੇ ਆਉਣਾ ਗਾ, ਪਿੰਡ ਗੰਡੂਆ, ਜ਼ਿਲ੍ਹਾ ਸੰਗਰੂਰ, ਮੈਂ ਤੁਹਾਨੂੰ ਐਡਰੈਸ ਦੇ ਦਿੰਦਾ ਗਾ ਦੋਸਤੋ। ਤੇ ਇੱਧਰੋਂ ਸਾਨੂੰ ਸੁਨਾਮ ਪੈ ਜਾਂਦਾ ਦੋਸਤੋ 18 ਤੋਂ 20 ਕਿਲੋਮੀਟਰ ਦੇ ਵਿੱਚ ਵਿੱਚ, ਇੱਧਰੋਂ ਸਾਨੂੰ 12 ਕਿਲੋਮੀਟਰ ਲਹਿਰਾ ਪੈ ਜਾਂਦਾ ਤੇ ਦੋਸਤੋ 12 ਤੋਂ 13 15 ਕਿਲੋਮੀਟਰ ਸਾਨੂੰ ਦੋਸਤੋ ਚੀਮਾ ਪੈ ਜਾਂਦਾ ਗਾ ਤੇ ਇੱਧਰੋਂ ਦੋਸਤੋ ਬੁਢਲਾਡਾ ਸਾਨੂੰ 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਬੁਢਲਾਡਾ ਪੈ ਜਾਂਦਾ। ਤੇ ਦੋਸਤੋ ਜੇ ਤੁਹਾਡੀ ਮੱਝ ਮੰਨ ਲਓ ਕਿਸੇ ਕਾਰਨ, ਤਾਂ ਸਾਡੇ ਕੋਲ ਉਹ ਪ੍ਰਬੰਧ ਵੀ ਹੈਗਾ, ਅਸੀਂ ਇੱਕ ਦਿਨ ਮੱਝ ਤੁਹਾਡੀ ਉਰੇ ਰੱਖਾਂਗੇ, ਤੁਸੀਂ ਦੂਜੇ ਦਿਨ ਲਿਜਾ ਵੀ ਸਕਦੇ ਹੋ। ਤੇ ਦੋਸਤੋ ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਕਰ ਦਿਆ ਕਰੋ ਦੋਸਤੋ, ਕਿਉਂਕਿ ਇਹ ਵੀਡੀਓ ਆਮ ਜ਼ਿਮੀਂਦਾਰਾਂ ਵਾਸਤੇ ਆ, ਕਿਉਂਕਿ ਆਮ ਜ਼ਿਮੀਂਦਾਰ ਆ ਨਾ ਤਾਂ ਉਹਨਾਂ ਨੂੰ ਟੀਕਿਆਂ ਦਾ ਪਤਾ ਹੈਗਾ, ਟੀਕੇ ਨਹੀਂ ਪਤਾ ਦੋਸਤੋ ਕਿੱਦਾਂ ਦੇ ਆਉਂਦੇ ਨੇ। ਅੱਜ ਕੱਲ੍ਹ ਬਹੁਤ ਚੀਜ਼ਾਂ ਫੇਕ ਚੱਲ ਰਹੀਆਂ ਨੇ, ਕਿਉਂਕਿ ਆਪਾਂ ਨੂੰ ਕਹਿ ਕੇ ਕੁਛ ਹੋਰ ਹੁੰਦਾ ਹੈਗਾ, ਵਿੱਚ ਕੁਛ ਹੋਰ ਹੁੰਦਾ। ਤੇ ਦੋਸਤੋ ਝੋਟਾ ਤੁਹਾਡੇ ਸਾਹਮਣੇ ਆ, ਇਹਦਾ ਰਿਕਾਰਡ ਵੀ ਤੁਸੀਂ ਦੇਖ ਸਕਦੇ ਹੋ ਤੇ ਇਹਦੀ ਬਣਤਰ ਵੀ ਬਹੁਤ ਸੋਹਣੀ ਹੈਗੀ ਦੋਸਤੋ। ਤੇ ਵੀਡੀਓ ਨੂੰ ਦੋਸਤੋ ਕਰਿਓ ਸ਼ੇਅਰ, ਬਾਕੀ ਜਾਣਕਾਰੀ ਵਾਸਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ।